ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਇੱਕ ਸੌ ਉਨੱਤੀਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਵਟਾ ਵਾਲੀ desi look ਦੇ ਵਿੱਚ ਪੱਗ ਬੰਨ੍ਹ ਕੇ ਦਿਖਾਵਾਂਗੇ, Ammy virk ਵੀਰ ਵਰਗੀ, ਜਿਹੜੀ ਉਹਨਾਂ ਨੇ ਨਾ ਕਿਸਮਤ ਮੂਵੀ ਦੇ ਵਿੱਚ ਸਜਾਈ ਹੁੰਦੀ ਆ। ਤੁਸੀਂ ਨੋਰਮਲ ਚੈੱਕ ਕਰ ਲਿਓ, ਇਹਦੀ ਸ਼ੇਪ ਨਾ ਅਲੱਗ ਆ, ਥੋੜ੍ਹੀ ਜਿਹੀ ਗੋਲ ਆ ਤੇ ਥੋੜ੍ਹੀ ਜਿਹੀ ਉੱਚੀ ਦਸਤਾਰ ਹੈ ਇਹ। ਇਹਨੂੰ ਪੂਰੀ ਡਿਟੇਲ 'ਚ ਤੁਹਾਨੂੰ ਸਮਝਾਵਾਂਗਾ ਤੁਸੀਂ ਕਿਵੇਂ ਪੇਚ ਬਾਏ ਪੇਚ ਦਸਤਾਰ ਨੂੰ ਸਜਾਉਣਾ ਆ, ਦਸਤਾਰ ਦੀ ਪੂਣੀ ਕਿੰਨੀ ਚੌੜੀ ਕਰਨੀ ਹੈ ਤੇ ਬੇਸ ਕਿੱਦਾਂ ਬੰਨ੍ਹਣਾ, ਸਾਰਾ ਕੁਝ ਤੁਹਾਨੂੰ ਡਿਟੇਲ 'ਚ ਦੱਸਿਆ ਜਾਵੇਗਾ। ਤੇ ਹੁਣ ਤੱਕ ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਜੇਕਰ ਤੁਹਾਨੂੰ ਸਾਡੀ ਵੀਡੀਓਜ਼ ਤੋਂ ਕੁਝ ਸਿੱਖਣ ਨੂੰ ਮਿਲਦਾ ਹੁੰਦਾ ਹੈ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਸਤਾਰ ਦੀ ਜਾਣਕਾਰੀ ਦਿੰਦੇ ਹਾਂ ਜੀ। ਸਾਢੇ ਪੰਜ ਮੀਟਰ ਰੂਬੀਆ ਵੈਲ ਕੈਮੀਕਲ ਦੇ ਵਿੱਚ ਇਹ ਕੱਪੜਾ ਆ ਤੇ ਉਸ ਤੋਂ ਬਾਅਦ ਚੋਂ ਅਸੀਂ ਇਹਨੂੰ ਥੋੜ੍ਹਾ ਜਿਹਾ ਗਿੱਲਾ ਕਰਾਂਗੇ। ਦਸਤਾਰ ਨੂੰ ਗਿੱਲਾ ਕਰਨ ਲਈ ਨਾ ਕਿਤੇ ਵਿਛਾ ਕੇ ਵੀ ਗਿੱਲਾ ਕਰ ਸਕਦੇ ਹੋ ਤੇ ਰੱਸੀ ਤੇ ਟੰਗ ਕੇ ਵੀ ਗਿੱਲਾ ਕਰ ਸਕਦੇ ਹੋ। ਐਦਾਂ ਤੁਹਾਡੇ ਦਸਤਾਰ ਦੇ ਨਾ ਹਰ ਇੱਕ ਹਿੱਸੇ ਤੇ ਬਰਾਬਰ ਪਾਣੀ ਪੈਂਦਾ ਹੁੰਦਾ ਜਦੋਂ ਚੰਗੀ ਤਰ੍ਹਾਂ ਖੋਲ੍ਹ ਕੇ ਆਪਾਂ ਦਸਤਾਰ ਨੂੰ ਗਿੱਲਾ ਕਰਦੇ ਹਾਂ। ਤੇ ਜੇ ਆਪਾਂ ਵਿਛਾ ਕੇ ਕਰੀਏ ਤਾਂ ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ, ਉੱਦਾਂ ਸਭ ਤੋਂ ਵਧੀਆ ਢੰਗ ਨਾਲ ਦਸਤਾਰ ਨੂੰ ਪਾਣੀ ਲੱਗਦਾ ਆ। ਅੱਜ ਨਾ ਮੰਜਾ ਥੋੜ੍ਹਾ ਠੀਕ ਨਹੀਂ ਸੀਗਾ, ਇਸ ਲਈ ਮੈਂ ਉੱਤੇ ਨਹੀਂ ਕੀਤੀ ਗਿੱਲੀ ਪੱਗ, ਇਸ ਲਈ ਮੈਂ ਰੱਸੀ 'ਤੇ ਟੰਗ ਕੇ ਕਰ ਰਿਹਾ। ਨਹੀਂ ਤਾਂ ਮੈਂ ਥੱਲੇ ਨੋਰਮਲੀ ਕਿਸੇ ਬੈੱਡ ਦੇ ਉੱਤੇ ਵਿਛਾ ਕੇ ਕਰ ਲੈਂਦਾ ਹੁੰਦਾ ਗਿੱਲੀ ਪੱਗ, ਕਿਉਂਕਿ ਵੀਡੀਓ ਬਣਾਉਣੀ ਹੁੰਦੀ ਆ ਅਤੇ ਥੱਲੇ ਨਾ ਲਾਈਟਿੰਗ ਨਹੀਂ ਹੁੰਦੀ ਹੈਗੀ ਪ੍ਰੋਪਰ, ਇਸ ਲਈ ਮੈਂ ਤੁਹਾਨੂੰ ਛੱਤ 'ਤੇ ਵੀਡੀਓ ਦੀ ਪੂਣੀ ਕਰਕੇ ਦਿਖਾ ਦਿੰਦਾ ਹੁੰਦਾ। ਅਤੇ ਚੰਗੀ ਤਰ੍ਹਾਂ ਹਰ ਇੱਕ ਹਿੱਸੇ ਤੋਂ ਨਾ ਬਰਾਬਰ ਜਿਹੀ ਗਿੱਲੀ ਕਰਨੀ ਹੈ, ਛਿੱਟੇ ਥੋੜ੍ਹੇ ਜਿਹੇ ਘੱਟ ਘੱਟ ਜਿਹੇ ਪਾਣੇ ਆ ਸਾਰੀ ਦਸਤਾਰ ਦੇ। ਅਤੇ ਕੋਸ਼ਿਸ਼ ਕਰਿਓ ਕਿ ਹਰ ਇੱਕ ਹਿੱਸੇ ਤੋਂ ਤੁਹਾਡੀ ਦਸਤਾਰ ਜਿਹੜੀ ਬਰਾਬਰ ਜਿਹੀ ਗਿੱਲੀ ਹੋਵੇ, ਪਰ ਗਿੱਲੀ ਹਰ ਇੱਕ ਹਿੱਸੇ ਤੋਂ ਹੋਣੀ ਚਾਹੀਦੀ ਹੈ, ਜਿਹੜੀ ਸਜਾਉਣ ਦੇ ਵਿੱਚ ਨਾ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੇ। ਹੁਣ ਅਸੀਂ ਇੱਕ ਪੱਲਾ ਫੜਾਂਗੇ ਨਾ, ਇੱਕ ਪੱਲਾ ਛੱਡ ਕੇ ਫਿਰ ਅਸੀਂ ਤੀਜਾ ਪੱਲਾ ਫੜਨਾ ਹੈ। ਉਹ ਦੋਨੋਂ ਪੱਲਿਆਂ ਨੂੰ ਤੁਸੀਂ ਇੱਕ ਇੱਕ ਹੱਥ ਦੀ ਨਾ ਉਂਗਲ 'ਤੇ ਲਪੇਟ ਲੈਣਾ ਹੈ। ਇਹਦੇ ਨਾਲ ਤੁਹਾਨੂੰ ਆਈਡੀਆ ਰਹੇਗਾ ਕਿ ਤੁਸੀਂ ਕਿਹੜੇ ਦੋ ਲੜਾਂ ਨੂੰ ਫੜ ਕੇ ਪੂਣੀ ਕਰਨੀ ਹੈ। ਤੁਹਾਨੂੰ ਬਸ ਇੰਨਾ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡੀ ਦਸਤਾਰ ਦਾ ਲੜ ਕਿੰਨਾ ਕੁ ਫੜੇ ਤੋਂ ਕਿਹੜੇ ਹਿੱਸੇ ਤੋਂ ਪੂਰਾ ਆਉਂਦਾ ਸਹੀ ਢੰਗ ਨਾਲ, ਉਸੇ ਢੰਗ ਨਾਲ ਤੁਸੀਂ ਦਸਤਾਰ ਦੀ ਪੂਣੀ ਕਰਨੀ ਹੈ। ਇਹ ਸਾਰਿਆਂ ਨੂੰ ਜਾਣਕਾਰੀ ਹੁੰਦੀ ਹੀ ਹੁੰਦੀ ਆ। ਅਤੇ ਇੱਕ ਪੱਲੇ ਨੂੰ ਅਸੀਂ ਬੰਨ੍ਹ ਕੇ ਕੈਂਚੀ ਗੱਠ ਮਾਰ ਲੈਣੀ ਹੈ ਅਤੇ ਦਸਤਾਰ ਨੂੰ ਛੱਡਦੇ ਹੋਏ ਪਿੱਛੇ ਨੂੰ ਜਾਵਾਂਗੇ। ਅਤੇ ਦੇਖ ਲਿਓ ਆਪਣੀ ਟੋਟਲ ਲੈਂਥ ਆ ਜਿਹੜੀ ਉਹ ਸਾਢੇ ਪੰਜ ਮੀਟਰ ਆ ਅਤੇ ਰੂਬੀਆ ਵੈਲ ਕੈਮੀਕਲ ਕੱਪੜਾ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ। ਸਿਲਾਈ ਨੂੰ ਅੱਜ ਅਸੀਂ ਸੱਜੇ ਪਾਸੇ ਰੱਖਾਂਗੇ ਕਿਉਂਕਿ ਇੱਕ ਦੇ ਅਸੀਂ ਜ਼ਿਆਦਾ ਲੜ ਨਹੀਂ ਬਣਾਉਣੇ ਹੈਗੇ, ਜਿਹੜਾ ਅਸੀਂ ਖੱਬੇ ਪਾਸੇ ਸਿਲਾਈ ਰੱਖੀਏ। ਨੋਰਮਲ ਦਸਤਾਰਾਂ ਲਈ ਸਿਲਾਈ ਜਿੱਧਰ ਮਰਜ਼ੀ ਕਰਕੇ ਤੁਸੀਂ ਪੂਣੀ ਕਰ ਲਓ, ਇੰਨਾ ਕੋਈ ਫਰਕ ਨਹੀਂ ਪੈਂਦਾ ਹੈਗਾ। ਸਿਲਾਈ ਵਾਲੇ ਹਿੱਸੇ ਤੋਂ ਬਰਾਬਰ ਫੜ ਕੇ ਅਸੀਂ ਪੱਲੇ ਅੰਦਰ ਕਰਤੇ। ਹੁਣ ਇਹਨੂੰ ਇੱਕ ਵਾਰੀ ਫਿਰ ਖਿੱਚਿਆ ਹੈ ਉੱਪਰੋਂ ਜੀ, ਜਿਹੜੇ ਵੀ ਦੋ ਪੱਲੇ ਉੱਪਰ ਖਿੱਚਵੇਂ ਹੋਣਗੇ ਨਾ ਜ਼ਿਆਦਾ, ਉਹ ਪੱਲੇ ਫੜ ਕੇ ਤੁਸੀਂ ਪੂਣੀ ਕਰਨੀ ਸਟਾਰਟ ਕਰ ਦੇਣੀ ਹੈ। ਥੋੜ੍ਹਾ ਥੋੜ੍ਹਾ ਛਣਕਦਾ ਜਾਵਾਂਗੇ ਕੱਪੜੇ ਨੂੰ ਅੰਦਰ, ਜਿਹਦੇ ਨਾਲ ਫਾਲਤੂ ਦਾ ਕੱਪੜਾ ਹੋਵੇਗਾ ਨਾ ਜਿਹੜਾ ਅੰਦਰ ਵਾਲਾ, ਉਹ ਨੀਚੇ ਨੂੰ ਬਹਿੰਦਾ ਜਾਊਗਾ। ਆ ਨੀਚੇ ਜਿੱਥੇ ਲਮਕਦਾ ਪਿਆ ਨਾ ਕੱਪੜਾ, ਉੱਥੇ ਇਕੱਠਾ ਹੋ ਜਾਊਗਾ ਜਾ ਕੇ। ਅਤੇ ਲਗਭਗ ਗਿੱਠ ਕੁ ਇੰਚ ਚੌੜੀ ਪੂਣੀ ਹੋਣੀ ਚਾਹੀਦੀ ਆ। ਇਹਦੇ ਨਾਲ ਤੁਹਾਨੂੰ ਆਈਡੀਆ ਹੋ ਜਾਵੇਗਾ, ਤੁਸੀਂ ਸਿੱਧੇ ਸਿੱਧੇ ਤਿੰਨ ਚਾਰ ਵੱਟ ਬਣਾ ਸਕਦੇ ਹੋ ਦਸਤਾਰ ਦੇ ਵਿੱਚ।
ਹੁਣ ਗੱਲ ਕਰਦੇ ਹਾਂ ਉਹਨਾਂ ਦੀ ਦਸਤਾਰ ਦੀ। ਉਹਨਾਂ ਦੀ ਦਸਤਾਰ ਹੈ ਜਿਹੜੀ ਨਾ ਸਿੱਧੇ ਸਿੱਧੇ ਲੜਾਂ ਵਾਲੀ ਦਸਤਾਰ ਹੈ, ਵੱਟ ਜੇ ਟਾਈਪ ਆ। ਦਸਤਾਰ ਥੋੜ੍ਹੀ ਜਿਹੀ ਉੱਚੀ ਆ ਅਤੇ ਕਲਗੀ ਵਾਲਾ ਲੜ ਨਾ ਸਾਰੇ ਵਟਾਂ ਨੂੰ ਨਾਲ ਲੱਗਦਾ ਪਿਆ, ਬੈਠੀ ਹੋਈ ਦਸਤਾਰ ਆ ਉਹਨਾਂ ਦੀ ਥੋੜ੍ਹੀ ਜਿਹੀ ਅਤੇ gole shape ਆ। ਇਹ ਸਾਰੀ ਚੀਜ਼ਾਂ ਤੁਹਾਨੂੰ ਮੈਂ ਸਮਝਾਵਾਂਗਾ। ਹੁਣ ਦੇਖੋ, ਆਪਾਂ ਸਜਾਣਾ ਹੈ ਬੇਸ। ਬੇਸ ਅਸੀਂ ਨੋਰਮਲ ਸਿਰ ਦੇ ਵਿਚਕਾਰ ਜੋੜਾ ਕਰ ਲੈਣਾ ਹੈ। ਇਹਦੇ ਲਈ ਅਸੀਂ ਐਕਸਟਰਾ ਬੇਸ ਰੱਖਾਂਗੇ, ਥੋੜ੍ਹਾ ਨੀਵਾਂ ਰੱਖਣਾ ਬੇਸ ਨੂੰ, ਜ਼ਿਆਦਾ ਉੱਚਾ ਨਹੀਂ ਬੰਨ੍ਹਣਾ ਹੈਗਾ ਖੱਬੇ ਪਾਸਿਓਂ। ਨਹੀਂ ਤਾਂ ਅਸੀਂ ਇਸ ਪਟਕੇ ਦੇ ਅੰਦਰ ਬੇਸ ਨੂੰ ਸਜਾਉਂਦੇ ਹੁੰਦੇ ਆ ਨਾ, ਪਰ ਹੁਣ ਅਸੀਂ ਪਟਕੇ ਦੇ ਅੰਦਰ ਬੇਸ ਨਹੀਂ ਸਜਾਉਣਾ ਹੈਗਾ, ਕਿਉਂਕਿ ਇਹਨਾਂ ਦੀ ਪੱਗ ਇੱਥੋਂ ਜੀ ਥੋੜ੍ਹੀ ਜਿਹੀ ਜ਼ਿਆਦਾ ਨੀਵੀਂ ਆ, ਨੀਵੀਂ ਥੋੜ੍ਹੀ ਜਿਹੀ ਬਾਹਰ ਆ ਰਹੀ ਹੈ ਅਤੇ ਉਸੇ ਤਰੀਕੇ ਨਾਲ ਉੱਪਰ ਨੂੰ ਜਾ ਰਹੀ ਹੈ। ਬੇਸ ਥੋੜ੍ਹਾ ਨੀਵਾਂ ਬੰਨ੍ਹਣਾ ਪੈਣਾ ਆ ਜਾਂ ਨੀਵਾਂ ਰੱਖਣਾ ਪੈਣਾ ਆ। ਪਿੱਛੇ ਦੋ ਗੱਠਾਂ ਮਾਰ ਕੇ ਨਾ ਸਿਲਾਈ ਨਾਲ ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਚੰਗੀ ਤਰ੍ਹਾਂ ਅੰਦਰ ਕੱਢ ਦੇਣਾ ਹੈ, ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਇਆ ਜਾ ਰਿਹਾ ਆ। ਵੀਡੀਓ ਦੇ ਵਿੱਚ ਨਾ ਪੂਣੀ ਅਤੇ ਬੇਸ ਦਾ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਹੁੰਦਾ ਜਦੋਂ ਅਸੀਂ ਕਿਸੇ ਵਰਗੀ ਦਸਤਾਰ ਸਜਾਉਂਦੇ ਹੁੰਦੇ ਆ। ਇਸ ਲਈ ਨਾ ਦੋਨਾਂ ਚੀਜ਼ਾਂ ਨੂੰ ਸਕਿੱਪ ਨਾ ਕਰਿਆ ਕਰੋ, ਕਿਉਂਕਿ ਇਹ ਵੀ ਤੁਹਾਨੂੰ ਕਈ ਚੀਜ਼ਾਂ ਸਮਝਾਉਣ ਦੇ ਵਿੱਚ ਨਾ ਹੈਲਪਫੁਲ ਹੁੰਦੀਆਂ ਨੇ। ਹੁਣ ਦੇਖੋ, ਦੋਨੋਂ ਪੱਲੇ ਬਰਾਬਰ ਕਰਕੇ ਨਾ ਅਸੀਂ ਖੱਬੇ ਪਾਸੇ ਇਹ ਚਾਲੀ ਸੈਂਟੀਮੀਟਰ ਦਾ ਪਟਕਾ ਆ ਜਿਹਨੂੰ ਮੈਂ ਤੈਅ ਮਾਰ ਕੇ ਰੱਖਿਆ ਹੈ, ਤੇ ਇਹਨੂੰ ਇਸ ਜਗ੍ਹਾ ਤੇ ਰੱਖਣਾ, ਇਸ ਪੋਜੀਸ਼ਨ ਤੇ। ਦੇਖੋ ਉਹਨਾਂ ਦੀ ਦਸਤਾਰ ਕਿੱਥੋਂ ਬਾਹਰ ਹੈ, ਉਸ ਜਗ੍ਹਾ ਤੇ ਬੇਸ ਰੱਖੋ ਹਮੇਸ਼ਾ। ਜੇ ਮੈਂ ਆਪਣੇ ਸਟਾਈਲ ਨਾਲ ਬੇਸ ਬੰਨ੍ਹਦਾ ਨਾ ਤਾਂ ਬੇਸ ਥੋੜ੍ਹਾ ਉੱਚਾ ਰਹਿਣਾ ਸੀ ਮੇਰਾ, ਤੇ ਉਹਨਾਂ ਦੀ ਦਸਤਾਰ ਹੈ ਜਿਹੜੀ ਉਹ ਥੋੜ੍ਹੀ ਜਿਹੀ ਨੀਚੋਂ ਹੀ ਥੋੜ੍ਹੀ ਜਿਹੀ ਬਾਹਰ ਨੂੰ ਆਉਣੀ ਸ਼ੁਰੂ ਹੋ ਜਾਂਦੀ ਆ। ਇਸ ਚੀਜ਼ ਨੂੰ ਧਿਆਨ ਰੱਖ ਕੇ ਮੈਂ ਬੇਸ ਨੂੰ ਥੋੜ੍ਹਾ ਨੀਵਾਂ ਬੰਨ੍ਹਿਆ ਹੈ, ਪਰ ਜ਼ਿਆਦਾ ਬਾਹਰ ਨੂੰ ਨਹੀਂ ਕੱਢਣਾ ਹੈਗਾ ਬੇਸ ਨੂੰ। ਉਹਨਾਂ ਦੀ ਪੱਗ ਕੁਛ ਖਾਸ ਜ਼ਿਆਦਾ ਬਾਹਰ ਨਹੀਂ ਹੈਗੀ, ਉਹਨਾਂ ਦੀ ਪੱਗ ਬਾਹਰ ਨੂੰ ਜ਼ਰੂਰ ਆ ਪਰ ਗੋਲ ਜਿਹੀ ਸਿੱਧੀ ਜਾ ਰਹੀ ਆ ਉੱਪਰ, ਤੇ ਇਸ ਚੀਜ਼ ਨੂੰ ਥੋੜ੍ਹਾ ਧਿਆਨ ਦੇ ਵਿੱਚ ਰੱਖਣਾ ਆ। ਨਾਲ ਦੀ ਨਾਲ ਹੁਣ ਅਸੀਂ ਉਸ ਮਾਲਕ ਦਾ ਨਾਮ ਲੈ ਕੇ ਦਸਤਾਰ ਸਜਾਣੀ ਸ਼ੁਰੂ ਕਰਾਂਗੇ ਜੀ। ਜਿੱਧਰੋਂ ਜੀ ਪੂਣੀ ਖਤਮ ਹੋਈ ਸੀ ਉਹ ਪੱਲੇ ਨੂੰ ਮੂੰਹ ਦੇ ਵਿੱਚ ਫੜ ਲਵਾਂਗੇ, ਉੱਪਰੋਂ ਜੀ ਪੱਲੇ ਨੂੰ ਖਿੱਚ ਕੇ ਲੈ ਕੇ ਆਵਾਂਗੇ। ਵਿਦਆਊਟ ਫਿਫਟੀ ਦਸਤਾਰ ਹੋਵੇਗੀ ਥੋੜ੍ਹੀ ਜਿਹੀ desi look ਦੇ ਵਿੱਚ, ਤੇ ਇਹਦਾ ਅਸੀਂ ਪਹਿਲੇ ਪੱਲੇ ਨੂੰ ਖਿੱਚਾਂਗੇ, ਖਿੱਚ ਕੇ ਇੱਕ ਵਾਰੀ ਅੰਦਰ ਫੋਲਡ ਕਰਾਂਗੇ। ਇਸ ਢੰਗ ਨਾਲ ਪੱਲੇ ਨੂੰ ਫੋਲਡ ਕਰਨ ਦਾ ਫਾਇਦਾ ਹੁੰਦਾ ਕਿ ਇਹ ਲੜ ਨਾ ਤੁਹਾਡਾ ਜ਼ਿਆਦਾ ਨਾ ਤਾਂ ਪਤਲਾ ਹੋਵੇਗਾ ਨਾ ਜ਼ਿਆਦਾ ਮੋਟਾ ਹੋਵੇਗਾ, ਇਹਨੂੰ ਆਸਾਨੀ ਨਾਲ ਟਿਕਾ ਸਕਦੇ ਹਾਂ। ਅੱਖ ਵੀ ਜ਼ਿਆਦਾ ਨਹੀਂ ਢੱਕਣੀ, ਨਾ ਹੀ ਗਲ ਜ਼ਿਆਦਾ ਢੱਕਣੀ ਹੈ। ਪਹਿਲੇ ਪੱਲੇ ਨੂੰ ਆਪਾਂ ਇੰਨਾ ਕੁ ਨੀਵਾਂ ਲਗਾਉਣਾ ਜਿੰਨਾ ਕੁ ਉਹਨਾਂ ਦਾ ਗਲ ਤੋਂ ਹੈਗਾ ਨਾ, ਤੇ ਕੰਨ ਤੋਂ ਥੋੜ੍ਹਾ ਨੀਵਾਂ ਪੱਲਾ ਆ, ਤੇ ਫਿਰ ਪੱਲੇ ਨੂੰ ਪਿੱਛੋਂ ਜੀ ਪਿੰਚ ਕਰ ਦਾਂਗੇ। ਪਹਿਲੇ ਲੜ ਦੇ ਅਸੀਂ ਦੇਖ ਸਕਦੇ ਹੋ ਕਿ ਜ਼ਿਆਦਾ ਵੱਟ ਨਹੀਂ ਬਣਾਏ ਹੈਗੇ, ਆਪਾਂ ਨੋਰਮਲ ਸਿੰਪਲ ਜਿਹਾ ਹੀ ਲੜ ਰੱਖਿਆ ਉਹਨੂੰ। ਤੇ ਉਸ ਤੋਂ ਬਾਅਦ 'ਚੋਂ ਆਪਾਂ ਦੋ ਪੱਲੇ ਜਿਹੜੇ ਬਰਾਬਰ ਕਰਕੇ ਨਾ ਇਹਨਾਂ ਨੂੰ ਪਿੰਚ ਕਰਕੇ ਪਿੱਛੋਂ ਹੀ ਲਗਾਇਆ ਆ। ਇਸ ਲੜ ਦੇ ਵਿੱਚ ਨਾ ਦੋਨੋਂ ਪੱਲੇ ਬਰਾਬਰ ਨੇ ਆਪਣੇ, ਤੇ ਉੱਪਰੋਂ ਵੀ ਪੱਲੇ ਨੂੰ ਪਿੰਚ ਕਰਾਂਗੇ ਜਿਹਨਾਂ ਉੱਪਰਲੇ ਲੜ ਵੀ ਮੋਟੇ ਹੋਣਗੇ। ਇੱਥੇ ਤੁਸੀਂ ਤਿੰਨ ਜਾਂ ਚਾਰ ਵੱਟ ਇਕੱਠੇ ਕਰਨੇ ਨੇ ਸਿੱਧੇ ਸਿੱਧੇ ਜੇ। ਆਪਾਂ ਇਹਦੇ ਵਿੱਚ ਨਾ ਜ਼ਿਆਦਾ ਵੱਟ ਬਣਾਉਣ ਦੀ ਕੋਸ਼ਿਸ਼ ਨਹੀਂ ਕਰਨੀ ਹੈਗੀ, ਜਿਵੇਂ ਉਹਨਾਂ ਦੇ ਵੱਟ ਆ ਨਾ ਸਿੱਧੇ ਸਿੱਧੇ ਉਵੇਂ ਹੀ ਤੁਸੀਂ ਬਣਾਉਣੇ ਨੇ। ਧਿਆਨ ਰੱਖਿਓ, ਨਾਲ ਦੀ ਨਾਲ ਦੱਬ ਦੱਬ ਕੇ ਦਸਤਾਰ ਨੂੰ ਸਜਾਵਾਂਗੇ। ਸਿੱਧੇ ਜੇ ਵੱਟ ਬਣਾਉਣੇ ਨੇ ਤੇ ਉਹਨਾਂ ਨੂੰ ਐਜ਼ it is ਲਗਾ ਦੇਣਾ ਆ। Ammy virk ਵੀਰ ਵਰਗੇ ਪਰਨੇ ਦੀ ਵੀਡੀਓ ਵੀ ਮੈਂ ਅਪਲੋਡ ਕੀਤੀ ਹੋਈ ਆ, ਪਟਿਆਲਾ ਸ਼ਾਹੀ ਪੱਗ ਦੀ ਵੀਡੀਓ ਵੀ ਅਪਲੋਡ ਕੀਤੀ ਹੈ, ਤੇ ਇੱਕ ਵਟਾਂ ਵਾਲੀ ਪੱਗ ਜਿਹੜੀ ਇਹ ਨੋਰਮਲ ਸਜਾਉਂਦੇ ਨੇ ਉਹਦੀ ਵੀਡੀਓ ਵੀ ਅਪਲੋਡ ਕੀਤੀ ਹੋਈ ਆ ਮੈਂ। ਉਹਨਾਂ ਸਾਰੀਆਂ ਵੀਡੀਓ ਦੇ ਲਿੰਕ ਨਾ ਤੁਸੀਂ ਨੀਚੇ ਡਿਸਕ੍ਰਿਪਸ਼ਨ 'ਚ ਜਾ ਕੇ ਦੇਖ ਲਿਓ, ਤੁਹਾਨੂੰ ਹਰ ਇੱਕ ਚੀਜ਼ ਪੂਰੀ ਡਿਟੇਲ 'ਚ ਸਮਝਾਈ ਹੋਈ ਆ। ਉਸ ਤੋਂ ਬਾਅਦ 'ਚੋਂ ਆਪਾਂ ਦੇਖੋ ਪੱਲੇ ਨੂੰ ਪਿੱਛੋਂ ਜੀ ਇੱਕ ਵਾਰ ਪਿੰਚ ਕਰ ਦੇਣਾ ਆ ਤੇ ਇਸ ਲੜ ਨੂੰ ਲਗਾ ਦੇਣਾ ਆ। ਇਹਦਾ ਉੱਪਰਲਾ ਪੱਲਾ ਵੀ ਅਸੀਂ ਮੋਟਾ ਕਰਾਂਗੇ ਤੇ ਦੋਨੋਂ ਪੱਲੇ ਇਹਦੇ ਬਰਾਬਰ ਹੋਣਗੇ ਅੰਦਰਲੇ ਪਾਸਿਓਂ ਵੀ। ਚੰਗੀ ਤਰ੍ਹਾਂ ਬਰਾਬਰ ਕਰਨ ਤੋਂ ਬਾਅਦ ਚੋਂ ਉਹਨਾਂ ਨੂੰ ਖਿੱਚ ਕੇ ਲਾਣਾ ਆ। ਪਹਿਲਾਂ ਤਾਂ ਇਹਨੂੰ ਖਿੱਚ ਕੇ ਹੱਥ ਦੇ ਵਿੱਚ ਫੜਿਓ ਖੱਬੇ ਹੱਥ 'ਚ, ਫਿਰ ਇਹਨੂੰ ਇੱਕ ਵਾਰ ਪਿੰਚ ਕਰ ਲਿਓ। ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਦੇ ਵਿੱਚ ਤੁਸੀਂ ਜ਼ਿਆਦਾ ਵੱਟ ਬਣਾਉਣ ਦੀ ਕੋਸ਼ਿਸ਼ ਨਹੀਂ ਕਰਨੀ ਹੈਗੀ। ਜਿਵੇਂ ਉਹਨਾਂ ਦੇ ਵੱਟ ਨੇ, ਮੈਂ ਤੁਹਾਨੂੰ ਵੱਟ ਵੀ ਉਂਝ ਹੀ ਬਣਾ ਕੇ ਦਿਖਾਊਂਗਾ। ਤਿੰਨ ਜਾਂ ਚਾਰ ਵੱਟ ਇੱਕੋ ਜਗ੍ਹਾ ਤੇ ਰੱਖੋ, ਉਹਨਾਂ ਨੂੰ ਥੋੜ੍ਹਾ ਖੋਲ੍ਹ ਖੋਲ੍ਹ ਕੇ ਥੋੜ੍ਹੀ ਜਿਹੀ ਉੱਚੀ ਦਸਤਾਰ ਸਜਾਉਂਦੇ ਜਾਓ। ਵੱਟ ਥੋੜ੍ਹੀ ਜਿਹੀ ਸਪੇਸ ਦੇ ਵਿੱਚ ਰੱਖਣੇ ਨੇ, ਥੋੜ੍ਹੀ ਥੋੜ੍ਹੀ ਉੱਚੀ ਜਾਵੇਗੀ ਦਸਤਾਰ ਆਪਣੀ। ਖੱਬੇ ਪਾਸਿਓਂ ਜਿਹੜੀ ਆ ਗੋਲਾਈ ਬਣਾਉਂਦੇ ਜਾਵਾਂਗੇ। ਖਿੱਚ ਕੇ ਪੱਲਿਆਂ ਨੂੰ ਲਗਾਉਣਾ ਆ ਤਾਂ ਜੋ ਥੋੜ੍ਹੇ ਬੈਠਵੇਂ ਜਿਹੇ ਲੜ ਲੱਗਣ, ਇਹ ਜ਼ਿਆਦਾ ਫੁੱਲਮੀ ਜਿਹੀ ਦਸਤਾਰ ਨਹੀਂ ਸਜਾਣੀ ਹੈਗੀ, ਕਿਉਂਕਿ ਤੁਸੀਂ ਉਹਨਾਂ ਦੇ ਫੇਸ ਦੇ ਅਕੋਰਡਿੰਗ ਦੇਖੋ ਕਿ ਉਹਨਾਂ ਦੀ ਦਸਤਾਰ ਦੇਖਣ ਨੂੰ ਗੋਲ ਆ ਪਰ ਜ਼ਿਆਦਾ ਫੈਲੀ ਨਹੀਂ ਹੋਈ ਹੈਗੀ ਸਾਈਡਾਂ ਤੋਂ। ਇਹ ਉੱਚੀ ਦਸਤਾਰ ਆ ਤੇ ਥੋੜ੍ਹੀ ਜਿਹੀ ਗੋਲਾਈ ਦੇ ਵਿੱਚ ਆ। ਤੇ ਫਿਰ ਇਸ ਪੱਲੇ ਨੂੰ ਪਿੱਛੋਂ ਦੀ ਪਿੰਚ ਕਰ ਦੇਣਾ ਆ। ਸ਼ੇਪ ਬਣਾਉਣ ਲਈ ਨਾ ਉਹਨਾਂ ਵਰਗੀ ਤੁਹਾਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਪੈਣਾ ਹੈ। ਉਹਨਾਂ ਦੇ ਆਖਰੀ ਆਖਰੀ ਲੜ ਦੇਖੋ ਕਿੰਨੇ ਉੱਚੇ ਨੇ ਤੇ ਸਾਈਡਾਂ ਤੋਂ ਦਸਤਾਰ ਜ਼ਿਆਦਾ ਬਾਹਰ ਨਹੀਂ ਹੈਗੀ, ਗੋਲਾਈ ਜਿਹੀ ਦੀ ਸ਼ੇਪ ਦੇ ਵਿੱਚ ਥੋੜ੍ਹੀ ਜਿਹੀ ਉੱਚੀ ਦਸਤਾਰ ਹੈ। ਇੱਦਾਂ ਹੀ ਅਸੀਂ ਵੀ ਸਜਾਣੀ ਹੈ। ਥੋੜ੍ਹੀਆਂ ਜਿਹੀਆਂ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖੋ। ਜਿੱਦਾਂ ਇਹਦੇ ਵਿੱਚ ਵੱਟ ਆ, ਵਟਾਂ ਨੂੰ ਗਿਣ ਲਓ ਜਾਂ ਨੋਰਮਲੀ ਉਹਨਾਂ ਦੇ ਵਿੱਚ ਤੁਸੀਂ ਦੇਖ ਲਓ ਗੈਪ ਕਿੰਨਾ ਆ ਤੇ ਵੱਟ ਕਿੰਨੇ ਕੁ ਪਾਏ ਆ ਉਹਨਾਂ ਨੇ, ਉਸੇ ਢੰਗ ਨਾਲ ਤੁਸੀਂ ਉਨੇ ਕੁ ਵੱਟ ਬਣਾਓ। ਹਰ ਇੱਕ ਲੜ ਦੇ ਵਿੱਚ ਨਾ ਵੱਟ ਡਿਵਾਈਡ ਕਰ ਦਿਓ। ਜਦੋਂ ਵੱਟ ਸਿੱਧੇ ਸਿੱਧੇ ਜਿਹੇ ਹੋਣ ਤੇ ਉਹ ਘੱਟ ਹੋਣ, ਉਹਨਾਂ ਨੂੰ ਗਿਣ ਲਿਆ ਕਰੋ, ਉਹਨਾਂ ਤੁਹਾਨੂੰ ਆਈਡੀਆ ਲੱਗ ਜਾਏਗਾ ਕਿ ਦਸਤਾਰ ਕਿੰਨੀ ਕੁ ਉੱਚੀ ਆ, ਤੇ ਉਹਨਾਂ ਦਾ ਗੈਪ ਦੇਖ ਲਿਆ ਕਰੋ ਇੱਕ ਵਾਰ। ਫਿਰ ਦਸਤਾਰ ਦੀ ਤੁਸੀਂ ਸ਼ੇਪ ਉਹਨਾਂ ਵਰਗੀ ਬਣਾ ਸਕਦੇ ਹੋ। ਬਾਕੀ ਇਹ ਤੁਹਾਡੇ ਮੈਂਟੈਲਿਟੀ 'ਤੇ ਵੀ ਡਿਪੈਂਡ ਕਰਦਾ ਹੈ ਤੇ ਤੁਹਾਡੀ ਪ੍ਰੈਕਟਿਸ 'ਤੇ ਵੀ ਡਿਪੈਂਡ ਕਰਦੀਆਂ ਇਹ ਸਾਰੀਆਂ ਚੀਜ਼ਾਂ। ਇਹਦੇ ਦੇਖੋ ਅਸੀਂ ਚਾਰ ਕੁ ਵੱਟ ਬਣਾਏ ਆ, ਇਹਨਾਂ ਨੂੰ ਵੀ ਸਿੱਧਾ ਜਿਹਾ ਰੱਖਿਆ, ਇੱਕੋ ਜਗ੍ਹਾ 'ਤੇ ਪਿੰਚ ਕੀਤਾ, ਹੱਥ ਨਾਲ ਫੇਰ ਫੇਰ ਕੇ ਨਾ ਇਹਨੂੰ ਥੋੜ੍ਹਾ ਦੱਬ ਰਹੇ ਹਾਂ ਦਸਤਾਰ ਨੂੰ, ਕਿਉਂਕਿ ਜਦੋਂ ਅਸੀਂ ਕਲਗੀ ਵਾਲਾ ਲੜ ਲਗਾਉਣਾ ਆ, ਕਲਗੀ ਵਾਲਾ ਪੇਚ ਹੋਊਗਾ ਤੁਹਾਡਾ, ਉਹ ਇਹ ਸਾਰੇ ਵਟਾਂ ਦੇ ਨਾਲ ਲੱਗੂਗਾ, ਜਾ ਕੇ ਚਿਪਕ ਕੇ ਜਾਊਗਾ। ਇਹ ਚੰਗੀ ਤਰ੍ਹਾਂ ਦਸਤਾਰ ਨੂੰ ਨਾ ਫੇਸ ਦੇ ਅਕੋਰਡਿੰਗ ਐਨ ਪ੍ਰੈਸ ਕਰਨਾ ਹੈ। ਜਿੰਨਾ ਕੁ ਆਪਣਾ ਫੇਸ ਆ ਨਾ ਉੱਥੇ ਹੀ ਹੋਣੀ ਚਾਹੀਦੀ ਦਸਤਾਰ, ਜ਼ਿਆਦਾ ਬਾਹਰ ਨੂੰ ਨਹੀਂ ਆਉਣੀ ਚਾਹੀਦੀ। ਮੋਹਰਲੇ ਹਿੱਸੇ ਨੂੰ ਇੱਦਾਂ ਦੱਬਾਂਗੇ, ਨਾਲ ਦੀ ਨਾਲ ਦੇਖਣਾ ਆ, ਉੱਪਰੋਂ ਹੀ ਜਿਹੜਾ ਬੇਸ ਹੋਊਗਾ ਚੰਗੀ ਤਰ੍ਹਾਂ ਉਹਨੂੰ ਅੰਦਰ ਕਰ ਦਾਂਗੇ। ਹੁਣ ਆਪਣੀ ਗੁਲਾਈ ਦੇਖਿਓ ਦਸਤਾਰ ਦੀ ਫਰੰਟ ਤੋਂ। ਦੇਖੋ ਹੁਣ ਉਹਨਾਂ ਦੀ ਜਿੱਥੋਂ ਜੀ ਮੱਥਾ ਹੈਗਾ ਆ, ਮੱਥੇ ਤੋਂ ਗੁਲਾਈ ਬਾਹਰ ਨੂੰ ਆਈ, ਫਿਰ ਉੱਪਰ ਨੂੰ ਥੋੜ੍ਹੀ ਜਿਹੀ ਅੰਦਰ ਨੂੰ ਜਾ ਰਹੀ ਹੈ ਨਾ ਗੁਲਾਈ ਦੋਨਾਂ ਸਾਈਡਾਂ ਤੋਂ, ਇੱਦਾਂ ਹੀ ਸਾਡੀ ਦਸਤਾਰ ਹੋਣੀ ਚਾਹੀਦੀ ਹੈ। ਹੁਣ ਅਗਲੇ ਪੱਲੇ ਨੂੰ ਲਗਾਉਣ ਦੇ ਲਈ ਅਸੀਂ ਇਹਦਾ ਸਿੰਗਲ ਪੱਲਾ ਹੀ ਨੀਚੇ ਨੂੰ ਖੋਲ੍ਹਿਆ, ਦੇਖੋ ਬਾਹਰਲਾ ਪੱਲਾ ਖੋਲ੍ਹ ਰਹੇ ਹਾਂ ਨਾ, ਅਤੇ ਅੰਦਰਲੇ ਪੱਲੇ ਨੂੰ ਅਸੀਂ ਉੱਥੇ ਕੁ ਕਰ ਰਹੇ ਹਾਂ ਜਿੱਥੇ ਕਿ ਸਾਨੂੰ ਕੱਪੜੇ ਦੀ ਲੋੜ ਆ। ਇਸੇ ਢੰਗ ਨਾਲ ਤੁਸੀਂ ਵੀ ਪੱਲੇ ਨੂੰ ਲਗਾਉਣਾ ਹੈ ਅਤੇ ਉੱਪਰੋਂ ਜੀ ਤੁਸੀਂ ਪੱਲੇ ਨੂੰ ਅੰਦਰ ਨੂੰ ਪਿੰਚ ਕਰਨਾ ਆ। ਇਹਦੇ ਨਾਲ ਦਸਤਾਰ ਆ ਜਿਹੜੀ ਉਹ ਥੋੜ੍ਹੀ ਜਿਹੀ ਬਾਹਰ ਨੂੰ ਆਊਗੀ। ਇਸ ਹਿੱਸੇ 'ਤੇ ਆਪਾਂ ਥੋੜ੍ਹੇ ਵੱਟ ਦਿਖਾਣੇ ਆ। ਉਹਨਾਂ ਦੀ ਦਸਤਾਰ ਦੇ ਵਿੱਚ ਵੀ ਨਾ ਇੱਥੇ ਵੱਟ ਨੇ ਅਖੀਰਲੇ ਲੜ ਦੇ ਉੱਪਰ, ਅਤੇ ਇਹਦੇ ਵਿੱਚ ਅਸੀਂ ਵੀ ਉਸੇ ਢੰਗ ਨਾਲ ਕਰਨਾ ਹੈ। ਇਹਨੂੰ ਇੱਕ ਵਾਰੀ ਪਿੰਚ ਕਰਿਓ, ਪਿੰਚ ਕਰਕੇ ਇਸ ਤਰੀਕੇ ਨਾਲ ਕੱਸ ਕੇ ਲਗਾ ਦਿਓ। ਇੱਥੇ ਦੋ ਕੁ ਤਿੰਨ ਵੱਟ ਇਕੱਠੇ ਕਰ ਲਿਓ ਅਤੇ ਇਹਦੇ ਸੈਂਟਰ 'ਚ ਵੀ ਵੱਟ ਪਾ ਦਿਓ, ਕਿਉਂਕਿ ਉਹਨਾਂ ਦੇ ਲੜ ਦੇ ਵਿੱਚ ਵੀ ਵੱਟ ਨੇ ਇੱਥੇ। ਮੈਂ ਚੰਗੀ ਤਰ੍ਹਾਂ ਫੋਟੋ ਦੇਖੀ ਸੀਗੀ। ਅਤੇ ਇਹਨਾਂ ਚੀਜ਼ਾਂ ਦਾ ਤੁਸੀਂ ਵੀ ਧਿਆਨ ਦੇ ਸਕਦੇ ਹੋ ਜੇ ਜ਼ਿਆਦਾ ਡੀਪਲੀ ਇਹਨਾਂ ਚੀਜ਼ਾਂ ਨੂੰ ਸਮਝਣਾ ਚਾਹੁੰਦੇ ਹੋ। ਅਤੇ ਪੱਲੇ ਨੂੰ ਥੋੜ੍ਹਾ ਉੱਪਰੋਂ ਵੀ ਪ੍ਰੈਸ ਕਰਾਂਗੇ। ਦਸਤਾਰ ਥੋੜ੍ਹੀ ਜਿਹੀ ਸਿੱਧੀ ਜਿਹੀ ਹੋਣੀ ਚਾਹੀਦੀ ਆ। ਖਿੱਚ ਖਿੱਚ ਕੇ ਉਹਨਾਂ ਦੀ ਦਸਤਾਰ ਨੂੰ ਦਿਮਾਗ ਦੇ ਵਿੱਚ ਰੱਖਦੇ ਹੋਏ ਤੁਸੀਂ ਸ਼ੇਪ ਬਣਾਉਣੀ ਆ। ਪਹਿਲਾਂ ਚੰਗੀ ਤਰ੍ਹਾਂ ਉਹਨਾਂ ਦੀ ਦਸਤਾਰ ਨੂੰ ਆਪਣੇ ਦਿਮਾਗ ਦੇ ਵਿੱਚ ਬਿਠਾਓ, ਉਸ ਤੋਂ ਬਾਅਦ 'ਚੋਂ ਉੱਦਾਂ ਦੀ ਸ਼ੇਪ ਕਰਨ ਦੀ ਕੋਸ਼ਿਸ਼ ਕਰੋ। ਜਿਵੇਂ ਜਿਵੇਂ ਤੁਸੀਂ ਇਹਨਾਂ ਚੀਜ਼ਾਂ ਦੀ ਪ੍ਰੈਕਟਿਸ ਕਰੋਗੇ, ਉਵੇਂ ਉਵੇਂ ਹੀ ਤੁਸੀਂ ਇਹਦੇ ਵਿੱਚ ਮਹਾਰਤ ਹਾਸਲ ਕਰਨੀ ਆ।
ਇਹ ਸਾਰੀਆਂ ਚੀਜ਼ਾਂ ਤੁਹਾਡੀ ਪ੍ਰੈਕਟਿਸ 'ਤੇ ਹੀ ਆ, ਕਿਉਂਕਿ ਤੁਸੀਂ ਸੁਣਿਆ ਹੋਣਾ ਨਾ ਕਦੀ, practice make a man perfect ਵਾਲੀ ਗੱਲ ਆ। ਜਿੰਨੀ ਜ਼ਿਆਦਾ ਮਿਹਨਤ ਤੇ ਜਿੰਨੀ ਜ਼ਿਆਦਾ ਪ੍ਰੈਕਟਿਸ ਕਰੋਗੇ, ਉਨਾ ਜ਼ਿਆਦਾ ਹੀ ਤੁਹਾਨੂੰ ਉਹਦਾ ਫਲ ਮਿਲੇਗਾ। ਉੱਪਰੋਂ ਜੀ ਹੁਣ ਪੇਚਾਂ ਨੂੰ ਇੱਕ ਇੱਕ ਕਰਕੇ ਅਸੀਂ ਪਿੰਚ ਕਰਨਾ ਹੈ, ਦਸਤਾਰ ਜ਼ਿਆਦਾ ਬਾਹਰ ਨੂੰ ਨਾ ਆਵੇ। ਥੋੜ੍ਹਾ ਜਿਹਾ ਉੱਪਰੋਂ ਜੀ ਦੱਬਾਂਗੇ ਦਸਤਾਰ ਨੂੰ, ਵਟਾਂ ਨੂੰ। ਜੇ ਤੁਹਾਨੂੰ ਲੱਗਦਾ ਜ਼ਿਆਦਾ ਉੱਚੇ ਚਲੇ ਗਏ ਆ ਤਾਂ ਥੋੜ੍ਹਾ ਜਿਹਾ ਸਿੱਧਾ ਕਰਾਂਗੇ, ਕਿਉਂਕਿ ਉਹਨਾਂ ਦਾ ਅਖੀਰਲਾ ਲੜ ਨਾ ਲਗਭਗ ਸਿੱਧਾ ਜਿਹਾ ਲੱਗਿਆ ਹੋਇਆ ਆ। ਉੱਪਰੋਂ ਇਹ ਦਸਤਾਰ ਦੀ ਸ਼ੇਪ ਆ ਜਿਹੜੀ ਥੋੜ੍ਹੀ ਜਿਹੀ ਗੁਲਾਈ ਦੇ ਵਿੱਚ ਕਰਾਂਗੇ। ਅੰਦਰੋਂ ਜੀ ਪੇਚਾਂ ਨੂੰ ਦੇਖੋ ਕਿਤੇ ਡੁੰਗ ਨਾ ਪਵੇ, ਐਡਜਸਟ ਕਰਨਾ ਹੈ ਪੇਚਾਂ ਨੂੰ। ਤੇ ਉੱਪਰੋਂ ਜੀ ਜਿਹੜਾ ਸੈਕਿੰਡ ਲਾਸਟ ਪੱਲਾ ਹੋਊਗਾ ਨਾ, ਉਹਨੂੰ ਥੋੜ੍ਹਾ ਦੱਬਾਂਗੇ। ਇਹ ਸਾਰੀਆਂ ਚੀਜ਼ਾਂ ਤੁਸੀਂ ਵੀ ਦਸਤਾਰ ਸਜਾਉਣ ਵੇਲੇ ਧਿਆਨ 'ਚ ਰੱਖਣੀਆਂ ਨੇ। ਦਸਤਾਰ ਦੇ ਕਿਸੇ ਵੀ ਹਿੱਸੇ ਤੇ ਡੁੰਗ ਨਹੀਂ ਪੈਣਾ ਚਾਹੀਦਾ ਤੇ ਆਖਰੀ ਲੜ ਵੀ ਲਗਭਗ ਤੁਸੀਂ ਉਸੇ ਤਰੀਕੇ ਨਾਲ ਸਿੱਧਾ ਜਿਹਾ ਲਗਾਉਣਾ ਆ। ਇੱਕ ਚੀਜ਼ ਹੋਰ ਦੱਸ ਦਿੰਦਾ ਮੈਂ ਤੁਹਾਨੂੰ, ਇਹ ਦਸਤਾਰ ਨਾ ਥੋੜ੍ਹੀ ਜਿਹੀ ਸੈਮੀ ਲੁੱਕ ਦੇ ਵਿੱਚ ਹੋਵੇਗੀ, ਤੁਹਾਡੀ ਸਿਰ ਵਾਲਾ ਹਿੱਸਾ ਤੁਹਾਡਾ ਜ਼ਿਆਦਾ ਦਿਖੇਗਾ, ਬਸ ਦਸਤਾਰ ਥੋੜ੍ਹੀ ਜਿਹੀ ਉੱਚੀ ਹੋਵੇਗੀ। ਦੱਬ ਕੇ ਥੋੜ੍ਹੀ ਜਿਹੀ ਗੁਲਾਈ ਜਿਹੀ ਕਰ ਦੇਣੀ ਇੱਦਾਂ ਥੋੜ੍ਹਾ ਪ੍ਰੈਸ ਕਰਕੇ ਨਾ, ਤੇ ਇਹਦੇ ਨਾਲ ਤੁਹਾਨੂੰ ਜਦੋਂ ਅਸੀਂ ਆਖਰੀ ਲੜ ਲਗਾ ਕੇ ਦਿਖਾਵਾਂਗੇ ਨਾ, ਤੁਹਾਨੂੰ ਫਿਰ ਪ੍ਰੋਪਰ ਦਸਤਾਰ ਦੀ ਸ਼ੇਪ ਪਤਾ ਲੱਗੇਗੀ। ਤੇ ਹੁਣ ਅਸੀਂ ਤੁਹਾਨੂੰ ਕਲਗੀ ਵਾਲਾ ਲੜ ਲਗਾ ਕੇ ਦਿਖਾਣਾ ਹੈ। ਇਹਦੇ ਵਿੱਚ ਸਿੱਧੇ ਸਿੱਧੇ ਜਿਹੇ ਵੱਟ ਪਾਣੇ ਨੇ, ਜਿਵੇਂ ਉਹਨਾਂ ਦੀ ਦਸਤਾਰ ਦੇ ਵਿੱਚ ਆ। ਇਹਨੂੰ ਪਹਿਲਾਂ ਚੰਗੀ ਤਰ੍ਹਾਂ ਖੋਲ੍ਹ ਲਵਾਂਗੇ। ਜਿੰਨੀ ਕੁ ਆਪਾਂ ਖੱਬੀ ਅੱਖ ਢੱਕੀ ਆ, ਉਨੀ ਕੁ ਹੀ ਸੱਜੀ ਅੱਖ ਢੱਕਣੀ ਆ ਤੇ ਸੱਜਾ ਹੀ ਭਰਵੱਟਾ ਉਨਾ ਕੁ ਢੱਕਣਾ ਆ। ਦੋਨਾਂ ਹਿੱਸਿਆਂ ਤੋਂ ਬਰਾਬਰ ਕਰਦੇ ਹੋਏ ਨਾ ਇਹਦੇ ਵਿੱਚ ਸਿੱਧੇ ਸਿੱਧੇ ਵੱਟ ਪਾਣੇ ਆ ਤੇ ਥੋੜ੍ਹਾ ਚੌੜਾ ਖੋਲਾਂਗੇ ਪੱਲੇ ਨੂੰ। ਇਹ ਪੇਚ ਲਗਾਉਣ ਵੇਲੇ ਤੁਸੀਂ ਸਭ ਤੋਂ ਜ਼ਿਆਦਾ ਧਿਆਨ ਦੇਣਾ ਆ। ਇਸ ਪੇਚ ਨੇ ਤੁਹਾਡੀ ਦਸਤਾਰ ਦੀ ਸ਼ੇਪ ਆ ਜਿਹੜਾ ਮੂੰਹ ਮੁਹਾਂਦਰਾ ਨਾ, ਉਹ ਸੇਮ ਉਹਨਾਂ ਵਰਗੀ ਦਸਤਾਰ ਦਾ ਬਣਾਉਣਾ ਹੈ। ਪੱਲਾ ਉਨਾ ਹੀ ਚੌੜਾ ਰੱਖਣਾ ਹੈ, ਤੁਸੀਂ ਥੋੜ੍ਹਾ ਦੱਬ ਕੇ ਲਗਾਉਣਾ ਹੈ, ਸਾਈਡਾਂ ਤੋਂ ਦਸਤਾਰ ਬਰਾਬਰ ਬਾਹਰ ਹੋਵੇ। ਹੁਣ ਸੈਂਟਰ ਦੇ ਵਿੱਚ ਵੀ ਬਣਾਈ ਆ। ਪੱਲਾ ਦੇਖੋ ਆਪਾਂ ਉਨਾ ਕੀ ਚੌੜਾ ਲਗਾਇਆ ਜਿੰਨਾ ਕੁ ਉਹਨਾਂ ਨੇ ਲਾਇਆ, ਤੇ ਉਸ ਤੋਂ ਬਾਅਦ 'ਚੋਂ ਖਿੱਚ ਕੇ ਪੱਲੇ ਨੂੰ ਲਗਾਉਣਾ ਹੈ। ਧਿਆਨ ਨਾਲ ਦੇਖਿਓ, ਕੋਈ ਵੀ ਪੱਲਾ ਤੁਹਾਡਾ ਉੱਪਰਲਾ ਹੋਵੇ ਜਾਂ ਨਿਚਲਾ ਹੋਵੇ, ਢਿੱਲਾ ਜਿਹਾ ਨਹੀਂ ਦਿਖਣਾ ਚਾਹੀਦਾ। ਖਿੱਚ ਕੇ ਪੱਲੇ ਨੂੰ ਫਿਰ ਅੰਦਰ ਕਰ ਦੇਣਾ ਉੱਪਰੋਂ ਜੀ। ਇਸ ਢੰਗ ਨਾਲ ਚੰਗੀ ਤਰ੍ਹਾਂ ਦੱਬ ਕੇ ਤੁਸੀਂ ਪੱਲੇ ਨੂੰ ਫਿਰ ਅੰਦਰ ਕਰ ਦਿਓ ਤੇ ਤੁਹਾਡੀ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਤੁਹਾਨੂੰ ਅਸੀਂ ਪਰਫੈਕਟ ਉਹਨਾਂ ਵਰਗੀ ਕਰਕੇ ਦਿਖਾਵਾਂਗੇ। ਹੁਣ ਪਹਿਲਾਂ ਪੱਲੇ ਨੂੰ ਚੰਗੀ ਤਰ੍ਹਾਂ ਕੱਸ ਕੇ ਅੰਦਰ ਕਰ ਦਿਓ। ਜੇ ਮਨ ਆ ਤੁਹਾਡਾ, ਜੇ ਲੜ ਤੁਹਾਡਾ ਛੋਟਾ ਹੈ ਨਾ, ਤਾਂ ਉਹਨੂੰ ਉੱਪਰ ਦੋ ਤਿੰਨ ਪਿੰਨਾਂ ਲਗਾ ਲਿਓ, ਜਿਹੜਾ ਲੌਂਗ ਟਰਮ ਲਈ ਟਿਕਿਆ ਰਵੇ। ਤੇ ਦੇਖ ਲਿਓ ਕਿ ਪੇਚ ਆਪਣਾ ਜਾਂ ਢਿੱਲਾ ਜਿਹਾ ਨਾ ਹੋਵੇ ਕਿਤੋਂ ਜੀ। ਹੁਣ ਆਪਾਂ ਸ਼ੇਪ ਆ ਜਿਹੜੀ ਥੋੜ੍ਹੀ ਦੱਬਾਂਗੇ ਇਸ ਜਗ੍ਹਾ ਤੋਂ, ਦੱਬ ਕੇ ਥੋੜ੍ਹੀ ਜਿਹੀ ਆਪਾਂ ਬਣਾਉਣੀ ਹੈ ਥੋੜ੍ਹੀ ਜਿਹੀ ਲੰਬੀ ਸ਼ੇਪ, ਠੀਕ ਹੈ, ਜਿੱਦਾਂ ਉਹਨਾਂ ਦੀ ਹੈ ਨਾ ਸਾਈਡਾਂ ਤੋਂ ਗੋਲ ਤੇ ਥੋੜ੍ਹੀ ਜਿਹੀ ਉੱਪਰੋਂ ਹੀ ਲੰਬੀ। ਕਈ ਵਾਰ ਨਾ ਮੈਂ ਜਦੋਂ ਦਸਤਾਰ ਸਜਾਉਂਦਾ ਹੈਗਾ, ਮੇਰੇ ਫੇਸ 'ਤੇ ਨਾ ਤੁਹਾਨੂੰ ਕਈ ਦਸਤਾਰਾਂ ਵੱਡੀਆਂ ਲੱਗਦੀਆਂ ਨੇ, ਇਸ ਲਈ ਮੈਂ ਥੋੜ੍ਹੀ ਜਿਹੀ ਸਾਈਜ਼ ਦੇ ਵਿੱਚ ਛੋਟੀ ਦਸਤਾਰ ਚੂਜ਼ ਕੀਤੀ ਅੱਜ, ਤਾਂ ਜੋ ਸ਼ੇਪ ਮੈਂ ਤੁਹਾਨੂੰ ਹੂਬਹੂ ਉਹਨਾਂ ਵਰਗੀ ਬੰਨ੍ਹ ਕੇ ਦਿਖਾ ਸਕਾਂ ਤੇ ਮੇਰੇ ਫੇਸ 'ਤੇ ਵੀ ਜ਼ਿਆਦਾ ਵੱਡੀ ਨਾ ਲੱਗੇ। ਬਾਕੀ ਸਾਰੀਆਂ ਚੀਜ਼ਾਂ ਆਪਣੀਆਂ ਪਰਫੈਕਟ ਸੇਮ ਨੇ। ਤੇ ਹੁਣ ਆਪਾਂ ਮੇਰੇ ਵੀਰੋ ਉੱਪਰੋਂ ਜੀ ਸਿਰ ਨੂੰ ਢੱਕਣਾ ਆ। ਪਹਿਲਾਂ ਤਾਂ ਲੁੱਪੀ ਵਾਲੇ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਲਵਾਂਗੇ। ਉੱਪਰੋਂ ਜੀ ਸਿਰ ਨੂੰ ਅਸੀਂ ਦੋਹਰਾ ਢੱਕ ਕੇ ਦਿਖਾਵਾਂਗੇ। ਪਹਿਲਾਂ ਤਾਂ ਦੇਖ ਲਓ ਨਿਚਲਾ ਪੱਲਾ ਵੀ ਖੋਲ੍ਹ ਕੇ ਬਰਾਬਰ ਕਰ ਲਿਓ। ਸੱਜੇ ਪਾਸੇ ਤੁਹਾਡਾ ਖੁੱਲ੍ਹਾ ਹਿੱਸਾ ਤੇ ਖੱਬੇ ਪਾਸੇ ਬੰਦ ਹਿੱਸਾ ਹੋਊਗਾ। ਦੋਨਾਂ ਸਾਈਡਾਂ ਤੋਂ ਕੱਪੜੇ ਨੂੰ ਚੰਗੀ ਤਰ੍ਹਾਂ ਅੰਦਰ ਕਰਨਾ ਆ। ਪਹਿਲਾਂ ਪਿੱਛੋਂ ਲੁੱਪੀ ਵਾਲੇ ਪੱਲੇ ਨੂੰ ਖਿੱਚ ਲਿਓ, ਫਿਰ ਜਿਹੜਾ ਮਰਜ਼ੀ ਪੱਲਾ ਤੁਸੀਂ ਅੰਦਰ ਕਰ ਦੇਣਾ, ਭਾਵੇਂ ਰਾਈਟ ਸਾਈਡ ਤੋਂ ਕਰ ਦਿਓ, ਭਾਵੇਂ ਲੈਫਟ ਸਾਈਡ ਤੋਂ ਕਰ ਦਿਓ, ਇਹ ਤੁਹਾਡੀ ਮਰਜ਼ੀ ਆ, ਪਰ ਕੱਪੜਾ ਚੰਗੀ ਤਰ੍ਹਾਂ ਅੰਦਰ ਕਰ ਦਿਓ। ਤੇ ਫਿਰ ਚੰਗੀ ਤਰ੍ਹਾਂ ਦੇਖਣ ਤੋਂ ਬਾਅਦ 'ਚ ਨਾ ਤੁਸੀਂ ਦੂਜੇ ਸ਼ੀਸ਼ੇ ਨਾਲ ਦਸਤਾਰ ਨੂੰ ਇੱਕ ਵਾਰ ਝਾਤੀ ਮਾਰ ਲਿਓ ਉੱਪਰੋਂ।
ਹੁਣ ਇੱਕ ਤਾਂ ਆਪਾਂ ਤੁਹਾਨੂੰ ਉੱਪਰਲੇ ਪੇਚਾਂ ਨੂੰ ਸਹੀ ਕਰਕੇ ਦਿਖਾਵਾਂਗੇ। ਜੇ ਤਾਂ ਤੁਹਾਡਾ ਮਨ ਆ ਪੇਚਾਂ ਨੂੰ ਫੁੱਲਵੇਂ ਕਰਨ ਦਾ, ਤਾਂ ਪੇਚਾਂ ਨੂੰ ਥੋੜ੍ਹਾ ਜਿਹਾ ਸਾਫ਼ ਕਰਕੇ ਨਾ ਅੰਦਰ ਨੂੰ ਫੋਲਡ ਕਰ ਦਿਓ ਹੱਥ ਨਾਲ ਹੀ, ਸਿਲਾਈ ਫੇਰਨ ਦੀ ਲੋੜ ਨਹੀਂ। ਲੜਾਂ ਦੇ ਵਿੱਚ ਜੇ ਥੋੜ੍ਹੇ ਥੋੜ੍ਹੇ ਵੱਟ ਰਹਿੰਦੇ ਨੇ ਨਾ, ਤਾਂ ਉਹਨਾਂ ਨੂੰ ਇੱਦਾਂ ਹੀ ਐਜ਼ it is ਛੱਡ ਦਿਓ। ਜੇ ਤੁਸੀਂ ਚਾਹੁੰਦੇ ਹੋ ਪੇਚਾਂ ਨੂੰ ਸਾਫ਼ ਕਰਨਾ, ਤਾਂ ਮੈਂ ਤੁਹਾਨੂੰ ਸਾਫ਼ ਵੀ ਕਰਕੇ ਦਿਖਾ ਦਿੰਦਾ। ਹੁਣ ਚੰਗੀ ਤਰ੍ਹਾਂ ਪਹਿਲਾਂ ਤਾਂ ਲੜਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰ ਲੈਣਾ, ਸਹੀ ਕਰ ਲੈਣਾ ਕਿ ਜਿੱਦਾਂ ਤੁਸੀਂ ਜੇ ਇੱਦਾਂ ਹੀ ਛੱਡਣੇ ਆ ਤਾਂ ਇੱਦਾਂ ਵੀ ਛੱਡ ਸਕਦੇ ਹੋ। ਹੁਣ ਆਪਾਂ ਕੀ ਕਰਨਾ ਹੈ, ਪੇਚਾਂ ਨੂੰ ਸਾਫ਼ ਕਰਨਾ ਹੈ। ਜਿਹੜੇ ਇਹਨਾਂ 'ਚ ਛੋਟੇ ਛੋਟੇ ਜਿਹੇ ਵੱਟ ਦਿਖਦੇ ਆ ਨਾ, ਉਹਨਾਂ ਨੂੰ ਚੰਗੀ ਤਰ੍ਹਾਂ ਕੱਢ ਦੇਵਾਂਗੇ। ਇਹ ਚੀਜ਼ ਤੁਸੀਂ ਦਸਤਾਰ ਦੀ ਸਫਾਈ ਵਧਾਉਣ ਨੂੰ ਕਰ ਸਕਦੇ ਹੋ, ਬਟ ਜੇ desi look ਦੇ ਵਿੱਚ ਪਿਓਰ ਦਸਤਾਰ ਸਜਾਣੀ ਹੈ ਨਾ, ਤੇ ਉੱਪਰ ਲੜਾਂ ਨੂੰ ਫੁੱਲਮੇ ਫੁੱਲਮੇ ਰਹਿਣ ਦਿਓ ਤੇ ਉਹਨਾਂ 'ਚ ਥੋੜ੍ਹੇ ਥੋੜ੍ਹੇ ਵੱਟ ਰਹਿਣ ਦਿਓ। ਤੇ ਦੋਨਾਂ ਸਾਈਡਾਂ ਤੋਂ ਦਸਤਾਰ ਦੇਖ ਕੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਕ ਹੋਰ ਚੀਜ਼ ਕਿ ਉਹਨਾਂ ਦੀ ਦਸਤਾਰ ਦੇਖੋ ਤੇ ਮੇਰੀ ਦੋਨੋਂ ਅੱਖਾਂ ਬਰਾਬਰ ਤੇ ਇੰਨੀ ਕੁ ਹੀ ਉੱਚੀ ਆ ਦਸਤਾਰ ਜਿੰਨਾ ਉਹਨਾਂ ਦਾ ਫੇਸ ਹੈ ਨਾ। ਆਹ ਦੇਖੋ ਇੱਥੇ ਤੱਕ, ਇਹ ਤੋਂ ਥੋੜ੍ਹੀ ਜਿਹੀ ਜ਼ਿਆਦਾ ਉੱਚੀ ਆ। ਉਹਨਾਂ ਦੀ ਦਸਤਾਰ ਵੀ ਐਜ਼ it is ਇੱਦਾਂ ਹੀ ਆ। ਮੈਂ ਇਹ ਚੀਜ਼ ਨੋਟ ਕੀਤੀ ਆ ਉਹਨਾਂ ਦੀ ਪਹਿਲਾਂ। ਤੇ ਹੁਣ ਪਿਛਲੇ ਹਿੱਸੇ ਤੋਂ ਚੰਗੀ ਤਰ੍ਹਾਂ ਲੁੱਪੀ ਵਾਲੇ ਪੱਲੇ ਨੂੰ ਖਿੱਚਾਂਗੇ ਤੇ ਦੋਨਾਂ ਸਾਈਡਾਂ ਤੋਂ ਅੰਦਰ ਫੋਲਡ ਕਰਾਂਗੇ। ਫਿਰ ਆਪਾਂ ਲੁੱਪੀ ਨੂੰ ਵੀ ਨਾ ਬਰੀਕ ਜਿਹਾ ਲਗਾਉਣਾ ਆ, ਜ਼ਿਆਦਾ ਚੌੜਾ ਨਹੀਂ ਲਗਾਉਣਾ ਹੈਗਾ ਲੁੱਪੀ ਵਾਲੇ ਪੱਲੇ ਨੂੰ। ਕਲਗੀ ਵਾਲੇ ਪੇਚ ਨੂੰ ਚੰਗੀ ਤਰ੍ਹਾਂ ਖਿੱਚ ਕੇ ਲੁੱਪੀ ਦੇ ਅੰਦਰ ਕਰਾਂਗੇ ਤਾਂ ਜੋ ਕਲਗੀ ਵਾਲਾ ਲੜ ਢਿੱਲਾ ਨਾ ਹੋਵੇ, ਤੇ ਖੱਬੇ ਪਾਸਿਓਂ ਅਖੀਰਲੇ ਲੜ ਨੂੰ ਵੀ ਅਸੀਂ ਖਿੱਚ ਕੇ ਲੁੱਪੀ ਵਾਲੇ ਪੱਲੇ ਦੇ ਅੰਦਰ ਕਰ ਦਾਂਗੇ। ਤੇ ਫਿਰ ਲੁੱਪੀ ਨੂੰ ਆਪਾਂ ਪਿੱਛੋਂ ਜੀ ਚੰਗੀ ਤਰ੍ਹਾਂ ਅੰਦਰ ਕਰਾਂਗੇ ਤੇ ਸਿਲਾਈ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਦੇਵਾਂਗੇ। ਹੁਣ ਆਪਣੀ ਦਸਤਾਰ ਕੰਪਲੀਟ ਆ ਤੇ ਹੁਣ ਤੁਹਾਨੂੰ ਅਸੀਂ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਵਾਂਗੇ ਜੀ। ਤੇ ਹੁਣ ਦੇਖੋ ਜੀ ਆਪਣੀ, ਪਹਿਲਾਂ ਤਾਂ ਦਸਤਾਰ ਤੁਸੀਂ ਫਰੰਟ ਤੋਂ ਦੇਖੋ, ਪ੍ਰੋਪਰ ਲੁੱਕ ਆ ਨਾ ਆਪਣੀ। ਜਿਹੜੀ ਤੁਹਾਨੂੰ ਵਧੀਆ ਲੱਗੇ ਤਾਂ ਜਰੂਰ ਕਮੈਂਟ ਕਰਕੇ ਦੱਸਿਓ ਜੀ। desi look ਦੇ ਵਿੱਚ ਦਸਤਾਰ ਸਜਾਈ ਆ, ਬਟ ਆਪਾਂ ਜ਼ਿਆਦਾ ਵੱਡੀ ਦਸਤਾਰ ਨਹੀਂ ਸਜਾਈ ਹੈਗੀ, ਥੋੜ੍ਹੀ ਜਿਹੀ ਛੋਟੀ ਹੀ ਦਸਤਾਰ ਸਜਾਈ ਆ ਪੰਜ ਲੜਾਂ ਦੇ ਵਿੱਚ, ਕਿਉਂਕਿ ਉਹਨਾਂ ਨੇ ਵੀ ਪੰਜ ਲੜਾਂ ਵਾਲੀ ਦਸਤਾਰ ਹੀ ਸਜਾਈ ਸੀਗੀ। ਤੇ ਹੁਣ ਦੋਨਾਂ ਸਾਈਡਾਂ ਤੋਂ ਲੁੱਕ ਤੁਸੀਂ ਧਿਆਨ ਨਾਲ ਨੋਟ ਕਰ ਲਿਓ। ਤੇ ਇਸੇ ਵੀਡੀਓ ਦੇ ਨਾਲ ਹੀ ਸਾਨੂੰ ਅੱਜ ਲਗਾਤਾਰ ਇੱਕ ਸੌ ਉਨੱਤੀ ਦਿਨ ਹੋ ਗਿਆ ਰੋਜ਼ ਤੁਹਾਨੂੰ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਂਦੇ ਹੋਇਆਂ ਨੂੰ। ਅਸੀਂ ਤੁਹਾਨੂੰ ਹਰ ਇੱਕ ਚੀਜ਼ ਪੂਰੀ ਡਿਟੇਲ 'ਚ ਦਿੰਨੇ ਆ ਤੇ ਹਰ ਇੱਕ ਚੀਜ਼ ਨੂੰ ਸਮਝਾਉਂਦੇ ਆ, ਤੇ ਇਸ ਲਈ ਮੇਰੇ ਵੀਰੋ ਜਰੂਰ ਸਪੋਰਟ ਕਰਿਆ ਕਰੋ, ਵੀਡੀਓ ਨੂੰ ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਨਾ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਹੋਰ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਵੀ ਨੇ ਜਾਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਇਸੇ ਤਰ੍ਹਾਂ ਜੁੜੇ ਰਹੋ ਤੇ ਸਪੋਰਟ ਕਰਦੇ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।